ਟਾਈਮ ਨਹੀਂ ਲੈਣਾ ਕਿਉਂਕਿ ਅਹ, ਸਾਰੇ ਬਿਜ਼ੀ ਆਪਾਂ, ਜਿੱਥੇ ਸਾਡੇ ਮੇਅਰ ਸਾਹਿਬ, ਡਿਪਟੀ ਮੇਅਰ।
ਜੋ ਉਪਰਾਲਾ ਕੀਤਾ ਜਾਂਦਾ ਆ, ਬਹੁਤ ਹੀ ਸ਼ਲਾਘਾਯੋਗ ਆ। ਅਸੀਂ ਇਹਨਾਂ ਦੇ ਸਾਰੇ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਸੱਦ ਕੇ ਸਨਮਾਨਿਤ ਕੀਤਾ। ਭੈਣ ਜੀ ਦਾ ਬਹੁਤ ਬਹੁਤ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਨਿੱਕੇ ਜਿਹੇ ਨਿਮਾਣੇ ਬੰਦਿਆਂ ਨੂੰ ਮੰਦਿਰ ਦੇ ਵਿੱਚ ਸੱਦ ਕੇ ਜਿਹੜਾ ਅਹ, ਸਵਾ- ਸਾਡਾ ਸਵਾਗਤ ਕੀਤਾ। ਬਹੁਤ ਬਹੁਤ ਧੰਨਵਾਦ।
ਦੋ ਹਜ਼ਾਰ ਦੋ ਚ ਇਹ ਪਹਿਲੀ ਵਾਰੀ ਮੁਲਾਕਾਤ ਇਹਨਾਂ ਨਾਲ ਹੋਈ ਸੀ। ਉਦੋਂ ਵੀ ਇਹਨਾਂ ਨੇ ਐਮਸੀ ਬਤੌਰ ਕੌਂਸਲਰ ਇਲੈਕਸ਼ਨ ਲੜੀ ਸੀ, ਸ਼ਾਇਦ ਉਹਨਾਂ ਦੀ ਪਹਿਲੀ ਇਲੈਕਸ਼ਨ ਸੀ। ਉਹ ਤੇਈ ਸਾਲ ਸਮਾਜ ਸੇਵਾ ਦੇ ਨਾਲ ਇਸੇ ਹੀ ਤਰ੍ਹਾਂ ਜੁੜੇ ਰਹੇ ਆ। ਦੂਸਰਾ, ਪਿਛਲੇ ਦਸ ਸਾਲ ਦਾ ਟੈਨਿਓਰ ਮੇਰੇ ਧਰਮ ਪਤਨੀ ਕੌਂਸਲਰ ਪਰਮਜੀਤ ਕੌਰ ਕੰਬੋਜ ਜੀ ਦੇ ਨਾਲ ਇਹਨਾਂ ਨੇ ਪਿਛਲਾ ਦਸ ਸਾਲ ਬਤੌਰ ਨਗਰ ਨਿਗਮ phagwara 'ਚ ਸੇਵਾ ਕੀਤੀ। ਉਹ ਵੀ ਇਹਨਾਂ ਦੀ ਸਿਫਤ ਕਰਦੇ ਹੁੰਦੇ ਨੇ ਕਿ ਜਿੰਨੇ ਮਿੱਠ ਬੋਲੜੇ ਔਰ ਆਪਣੀ ਗੱਲ ਨੂੰ ਠੰਮੇ ਦੇ ਨਾਲ ਔਰ ਬੜੇ ਸਟ੍ਰੇਟ ਫਾਰਵਰਡ ਰੱਖਣ 'ਚ ਇਹ ਮਾਹਰ ਹਨ, ਉਹ ਸ਼ਾਇਦ ਕਿਸੇ ਹਰ ਇੱਕ ਦੇ ਵਿੱਚ ਮੌਕਾ ਖਤਮ ਹੋਏਗਾ। ਔਰ ਲੋਕ ਅਗਵਾਈ ਦੇ ਵਿੱਚ ਜਿਹੜੀ ਹੈ ਅਹ phagwara ਜਿਹੜਾ।
ਸਮਿਤੀ ਵੱਲੋਂ, ਲਾਇਨਜ਼ ਇੰਟਰਨੈਸ਼ਨਲ ਵੱਲੋਂ ਉਹਨਾਂ ਦਾ ਸਨਮਾਨ ਕਰ ਰਹੇ ਨੇ। ਅਹ, ਤੇਜ ਰਾਮ ਬਸਰਾ ਜੀ ਸਾਡੇ।
ਆਜੋ ਪਾਠਕ ਸਾਹਿਬ, ਆਜੋ ਜੀ।
ਹਾਂਜੀ, ਆ ਜਾਓ ਜੀ, ਆ ਜਾਓ। ਹਾਂਡਾ ਜੀ, ਤੁਸੀਂ ਆਓ ਪਲੀਜ਼।
ਇਹ ਭਾਜੀ ਉਹ ਮਾਈਕ ਦੇ ਦਿਓ।
ਆਓ ਜੀ, ਆਓ, ਆਓ ਜੀ।
ਜਲਦੀ ਬਹੁਤ ਹੈ।
ਅਹ, ਬਿਲਕੁਲ ਜੀ, ਜਲਦੀ ਹੈ।
ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀ ਤੇ ਨਾਲੇ ਲਾਇਨਸ ਕਲੱਬ ਇੰਟਰਨੈਸ਼ਨਲ ਤੇ ਬਾਬਾ ਬਾਲਕ ਨਾਥ ਸੇਵਾ ਸਮਿਤੀ ਵੱਲੋਂ ਜੋ ਇਹ ਤਿਰਾਸੀਵਾਂ ਰਾਸ਼ਨ ਹੈ, ਇਹਦਾ ਆਪਣੇ ਪ੍ਰਧਾਨ ਜੀ ਸ਼੍ਰੀ ਗੁਰਦੀਪ ਕੰਗ ਜੀ ਨੂੰ ਤੇ ਉਹਨਾਂ ਦੀ ਸੰਪੂ- ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮਹਾਮਾਈ ਅੱਗੇ, ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦਾ, ਬੇਨਤੀ ਕਰਦਾ ਵੀ ਇਹ ਇਹਨਾਂ ਨੂੰ ਹੋਰ ਬਲ ਬੁੱਧੀ ਬਖਸ਼ੇ, ਹੋਰ ਇਹਨਾਂ ਨੂੰ ਸ਼ਕਤੀ ਬਖਸ਼ੇ, ਤਾਂ ਜੋ ਇੱਦਾਂ ਦੇ ਇਹ ਸਮਾਜ ਸੇਵਾ ਦੇ, ਸਮਾਜ ਭਲਾਈ ਦੇ ਕਾਰਜ ਆ ਜਿਹੜੇ ਕਰਦੇ ਰਹਿਣ। ਤੇ ਮੈਂ ਮੰਦਰ ਕਮੇਟੀ ਦੇ ਸਾਡੇ ਭੈਣ ਜੀ ਆ ਪ੍ਰਧਾਨ ਜੀ ਡਿੰਪਲ ਸੇਠ ਜੀ, ਚੰਚਲ ਸੇਠ ਜੀ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹ ਵੀ ਇਹਨਾਂ ਦਾ ਵੀ ਸੁਣਦੇ ਆ ਵੀ ਬਹੁਤ ਕੀਰਤਨ ਵਗੈਰਾ ਬਹੁਤ ਇਹਨਾਂ ਦਾ ਵੀ ਪਰ- ਪ੍ਰਮਾਤਮਾ ਨੂੰ ਲਗਨ ਆ। ਅੱਜ ਲੰਗਰ ਭੰਡਾਰਾ ਵੀ ਆ। ਬਹੁਤ ਧੰਨਵਾਦ ਜੀ, thank you.
ਸਾਡੇ ਫਗਵਾੜੇ ਦੀ ਸ਼ਾਨ ਸ਼੍ਰੀ ਰਾਮ ਗੋਪਾਲ ਜੀ ਮੇਅਰ ਸਾਹਿਬ, ਨਾਲ deputy senior deputy mayor Basra ਜੀ, ਤੇਜਪਾਲ ਬਸਰਾ ਜੀ ਦਾ ਸਾਡੇ ਇੱਥੇ ਮੰਦਰ ਆਉਣ ਤੇ ਔਰ ਬਾਬਾ ਬਾਲਕ ਨਾਥ ਸੇਵਾ ਸਮਤੀ ਔਰ ਲਾਇਨਸ ਇੰਟਰਨੈਸ਼ਨਲ ਵੱਲੋਂ, ਨਾਲ ਹਿਊਮਨ ਰਾਈਟਸ ਕੌਂਸਲ ਇੰਡੀਆ ਵੱਲੋਂ ਵੀ ਤੁਹਾਡਾ ਸਰ ਬਹੁਤ ਬਹੁਤ ਸਵਾਗਤ ਹੈ ਸਾਡੇ ਚਰਨ ਜੀ। ਸਾਰੇ ਜਿਹੜੇ ਨਾਲ ਆਏ ਸਾਡੇ, ਮੈਂ ਨਾਮ ਲੈਣ ਦੇ ਵਿੱਚ ਸ਼ਾਇਦ ਹੋ ਜਾਂਦਾ ਜੀ। ਇਹ ਚੇਅਰਮੈਨ ਵੀ ਆਏ ਜੀ, ਹਰਮੇਸ਼ਵਰ ਗੌਤਮ ਜੀ, ਵਿਪਨ ਖੁਰਾਣਾ ਜੀ, ਸਾਰੇ ਮੈਂਬਰ ਸਾਰੇ ਇੱਥੇ ਆਉਂਦੇ, ਅਹ ਰਸ਼ਮੀ ਜੀ ਸਾਡੇ ਕੋਲ ਜੀ ਦਾ। ਔਰ ਸਾਨੂੰ ਇਹਨਾਂ ਨੇ ਆਉਂਦਾ ਕਿ ਮੈਨੂੰ ਨਾ ਅਹ ਆਸ਼ੀਰਵਾਦ ਮਿਲਦਾ ਹੈ ਸਾਡੇ ਨਾਲ ਸਾਡਾ ਖੜ੍ਹੇ ਜਾ ਕੇ ਔਰ ਮੈਨੂੰ ਗਾਂਹ ਅੱਗੇ ਵਧਣ ਦਾ ਮੌਕਾ ਮਿਲਦਾ। ਕੋਈ ਕਈ ਬੰਦੇ ਇੱਦਾਂ ਹੁੰਦੇ ਸਾਨੂੰ ਰੋਕਦੇ ਵੀ ਹੈ, ਲੇਕਿਨ ਅਸੀਂ ਆਪਣਾ ਜਿਹੜਾ ਪ੍ਰੋਜੈਕਟ ਸਾਡਾ ਹਮੇਸ਼ਾ ਲਗਾਤਾਰ ਚੱਲਦਾ ਰਹੂਗਾ ਇੱਦਾਂ ਹੀ। ਔਰ ਸਾਨੂੰ ਤਰਿਆਸੀ ਮਹੀਨੇ ਹੋ ਗਏ ਜੀ। ਇਹ ਤਾਂ ਲੋਕਡਾਊਨ ਵੀ ਹੈ ਜੀ, ਅਸੀਂ ਇਕੱਲੇ ਇਕੱਲੇ ਘਰ ਜਾ ਕੇ ਦੇ ਕੇ ਆਏ ਸੀ।
ਸਹੀ ਹੈ।
ਕੁਛ ਲੇਡੀਜ਼ ਇੱਦਾਂ ਦੇ ਨਹੀਂ ਆ ਸਕਦੇ, ਉਹਨਾਂ ਦੇ ਘਰ ਜਾ ਕੇ ਰਾਸ਼ਨ ਦੇ ਕੇ ਆਉਂਦੇ ਸੀ ਉਹਨਾਂ ਨੂੰ। ਔਰ ਸਾਰਿਆਂ ਦਾ ਧੰਨਵਾਦ ਇੱਥੇ ਆਉਂਦੇ ਜੀ। ਜ਼ਿਆਦਾ ਲੱਗੋ ਟਾਈਮ ਬਹੁਤ ਸ਼ਾਰਟ ਹੈ, ਮੇਅਰ ਸਾਹਿਬ ਨੇ ਜਾਣਾ, ਮੈਂ ਜ਼ਿਆਦਾ ਨਹੀਂ ਕਰਦਾ, ਪਰ ਸ਼ਰਮਾ ਜੀ ਅੱਗੇ ਤੁਹਾਨੂੰ ਵਿਚਾਰ ਦੱਸਣਗੇ ਸਾਰੇ।